ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਏਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਆਪਾਂ ਹੈਗੇ ਆ ਜੀ ਕਿਸਾਨ ਮੇਲੇ ਦੇ ਉੱਪਰ ਤੇ ਇੱਥੇ ਆਪਾਂ ਦੇਖਿਆ ਸੀਗਾ kartar tractors ਦਾ ਬਹੁਤ ਵੱਡਾ ਸਟਾਲ ਲੱਗਿਆ ਹੋਇਆ। ਇਹਨਾਂ ਦੇ ਜਿਹੜੇ tractors ਨੇ ਬਹੁਤ ਹੀ ਨਿਊ ਲਾਂਚ ਆਏ ਆ ਜੀ ਇਸ ਵਾਰ 2024 ਤੇ 2025 ਦੇ ਮੇਲੇ ਦੇ ਵਿੱਚ, ਕਿਸਾਨ ਮੇਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਅਲੱਗ-ਅਲੱਗ ਤਰ੍ਹਾਂ ਦੇ tractors ਦੇ ਮਾਡਲਸ ਖੜੇ ਆ। ਕਾਫੀ ਤਰ੍ਹਾਂ ਦੇ ਇਸ ਵਾਰ ਨਿਊ ਮਸ਼ੀਨਰੀ ਇਹਨਾਂ ਦੀ ਆਈ ਹੈ, ਚਾਹੇ ਉਹ tractors ਦੀ ਲਾ ਲਈ, ਚਾਹੇ ਉਹ combines ਦੀ ਲਗਾ ਲਈਏ, ਤੇ ਬਹੁਤ ਹੀ ਵਧੀਆ ਇਹਨਾਂ ਦਾ ਸਟਾਲ ਮੈਨੂੰ ਲੱਗਿਆ। ਇਸੇ ਕਰਕੇ ਮੈਂ ਪਰਸਨਲੀ ਇਹ ਸਟਾਲ ਕਵਰ ਕਰਨਾ ਕਿ kartar combines ਦਾ ਤੇ kartar tractors ਦਾ ਨਾਮ ਬਹੁਤ ਵੱਡਾ ਵਾ ਤੇ ਸਿੰਸ 1975 ਤੋਂ ਇਹ ਕੰਪਨੀ ਸਕਸੈਸਫੁਲੀ ਰਨਿੰਗ ਕਰ ਰਹੀ ਆ ਤੇ ਬਹੁਤ ਹੀ ਵਧੀਆ ਇਹਨਾਂ ਕੋਲ ਟਰੈਕਟਰ ਨੇ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਨੇ। ਤੇ ਬਾਕੀ ਜਿਹੜੇ ਇੱਥੇ ਇਹਨਾਂ ਦਾ ਸਟਾਲ ਹੈਂਡਲ ਕਰਦੇ ਪਏ ਪੂਰਾ ਇੰਚਾਰਜ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਉਹਨਾਂ ਨੂੰ ਕੀ ਕੀ ਇਸ ਵਾਰ ਸਪੈਸ਼ਲ ਆਇਆ ਤੇ ਕਿਹੜੀ ਕਿਹੜੀ ਮਸ਼ੀਨਰੀ ਸਪੈਸ਼ਲ ਆਈ ਹੈ ਤੇ ਰਿਵਿਊ ਕਿੱਦਾਂ ਦਾ ਤੇ ਰੇਟਿੰਗ ਤੁਹਾਨੂੰ ਕਿੱਦਾਂ ਦੀ ਪੈ ਰਹੀ ਆ। ਤਾਂ ਚੱਲਦੇ ਹਾਂ ਹੁਣ ਅੰਦਰ ਤੇ ਗੱਲਬਾਤ ਕਰਦੇ ਹਾਂ ਚੱਲ ਕੇ ਉਹਨਾਂ ਨਾਲ। ਚਲੋ ਜੀ, ਆਪਾਂ ਖੜੇ ਆ ਇਸ ਟਾਈਮ ਕਿਸਾਨ ਮੇਲੇ ਦੇ ਵਿੱਚ ਤੇ ਇੱਥੇ ਆਪਾਂ ਨੂੰ ਇੱਕ ਬਹੁਤ ਵੱਡਾ ਸਟਾਲ ਬਣਿਆ, kartar ਨਾਮ ਦਾ ਹੈਗਾ kartar ਸਿੰਸ 1975। ਤੇ ਇਹਨਾਂ ਦੇ tractors ਬਹੁਤ ਵਧੀਆ ਖੜੇ ਸੀਗੇ ਤੇ ਬਹੁਤ ਹੀ ਹੈਵੀ ਡਿਊਟੀ ਦੇ tractors ਜਿਹੜੇ ਨਵੇਂ ਇਸ ਵਾਰੀ ਇਹ ਮੇਲੇ ਦੇ ਵਿੱਚ ਲੈ ਕੇ ਆਏ ਆ। ਤੇ ਬਾਈ ਜੀ ਆਪਣੇ ਨਾਲ ਖੜੇ ਆ ਜਿਹੜੇ ਇੱਥੇ ਦਾ ਸਾਰਾ ਹੈਂਡਲ ਕਰਦੇ ਪਏ ਆ, ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਇਸ ਵਾਰ ਮੇਲੇ ਦੇ ਵਿੱਚ ਕੀ ਕੁਝ ਨਵਾਂ ਆਇਆ ਤੇ ਜਿਹੜੇ ਕਿਸਾਨਾਂ ਵਾਸਤੇ ਕਿਹੜੀ ਕਿਹੜੀ ਟੈਕਨੋਲੋਜੀਜ਼ ਦੇ ਨਵੀਆਂ ਚੀਜ਼ਾਂ ਇਸ ਵਾਰ ਆਈਆਂ ਜਾਂ ਨਵੀਂ ਮਸ਼ੀਨਰੀ ਆਈ ਆ, ਹੋਰ ਜਿਹੜੀ ਜਿਹੜੀ ਚੀਜ਼ਾਂ ਆਈਆਂ ਇੱਥੇ, ਆਪਾਂ ਉਹ ਵੀ ਬਾਰੇ ਬਾਈ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਡੇ ਸਟਾਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ।
ਹੋਰ ਬਾਈ ਜੀ ਠੀਕ ਠਾਕ ਹੋ? ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ, ਮੋਸਟ welcome ਜੀ।
ਨਹੀਂ ਸਰ, thank ਯੂ ਤੁਹਾਡਾ ਵੀ, ਤੁਸੀਂ ਟਾਈਮ ਦਿੱਤਾ ਜੀ ਆਪਦਾ ਤੇ ਪਰਮਿਸ਼ਨ ਦਿੱਤੀ ਸ਼ੂਟ ਕਰਨ ਵਾਸਤੇ। ਸਰ ਜੀ, ਤੁਹਾਡਾ ਨਾਮ ਕੀ ਹੈ ਜੀ?
ਓਕੇ, ਮੇਰਾ ਨਾਮ ਨਿਰਭੈ ਸਿੰਘ ਹੈ ਜੀ।
ਨਿਰਭੈ ਸਿੰਘ। ਤੇ ਸਰ ਕਿਹੜੀ ਪੋਸਟ ਤੇ ਹੋ ਤੁਸੀਂ ਇੱਥੇ?
ਮੈਂ ਅਸਿਸਟੈਂਟ ਮੈਨੇਜਰ ਹਾਂ।
ਅੱਛਾ, ਮਤਲਬ ਇੱਕ ਤਰ੍ਹਾਂ ਨਾਲ ਸਾਰਾ ਤੁਸੀਂ ਹੈਂਡਲ ਕਰਦੇ ਪਏ ਹੋ।
ਜੀ ਹਾਂਜੀ, ਸੇਲ ਦਾ ਜੋ ਪੰਜਾਬ ਦਾ ਹੈਗਾ ਮੈਂ ਦੇਖਦਾ ਜੀ।
ਠੀਕ ਹੈ, ਠੀਕ ਠੀਕ ਹੈ ਜੀ। ਤੇ ਕਿੱਦਾਂ ਦਾ ਰਿਹਾ ਫਿਰ ਇਸ ਵਾਰ ਮੇਲੇ ਦਾ ਰਿਸਪੌਂਸ? ਵੀਰੇ ਚਾਹ ਬਾਅਦ ਚ ਲੈ ਲਿਓ।
ਮੇਲੇ ਦਾ ਰਿਸਪੌਂਸ ਬਹੁਤ ਵਧੀਆ ਰਿਹਾ ਜੀ।
ਨਹੀਂ, ਕੋਈ ਗੱਲ ਨਹੀਂ। ਹਾਂਜੀ,
ਕੁਝ ਮਾਡਲ ਆਪਣੇ ਨਵੇਂ ਆਏ ਸੀਗੇ ਔਰ
ਠੀਕ ਹੈ ਜੀ। 2 ਦਿਨ ਸੇਲ ਮਤਲਬ ਵਧੀਆ ਰਹੀ ਹੁਣ?
ਬਹੁਤ ਵਧੀਆ, ਜਿੰਨੇ ਵੀ ਕਸਟਮਰ ਆਏ ਹੈਗੇ ਆ, ਬੜਾ ਵਧੀਆ ਮਤਲਬ ਰਿਵਿਊ ਮਿਲਿਆ, ਬੜਾ ਵਧੀਆ ਲੋਕਾਂ ਨੂੰ ਲੱਗਾ ਟਰੈਕਟਰ ਦੇਖ ਕੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਆਪਣੇ ਨਵੇਂ ਮਾਡਲ ਆਏ ਆ ਦੋ ਤਿੰਨ, ਉਹਦੇ ਅਕੋਰਡਿੰਗ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਕਲਰ ਹੀ ਬੜੇ ਵਧੀਆ ਲੱਗਦਾ, ਰੈੱਡ ਕਲਰ ਦੇ ਟਰੈਕਟਰ ਹੀ ਬਹੁਤ ਸੋਹਣੇ ਲੱਗਦੇ ਆ ਆਪਣੇ ਵਿੱਚ, ਕਿਉਂਕਿ kartar ਕੰਬਾਈਨ ਦੇ ਦੋ, ਇੱਕ ਤਾਂ ਰੈੱਡ ਕਲਰ, ਇੱਕ ਤੁਹਾਡੇ ਗ੍ਰੀਨ ਕਲਰ ਜਿਹੜਾ ਹੈਗਾ ਉਹ ਤੁਹਾਡੇ ਮੇਨ ਹੈ।
ਜੀ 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 ਬਿਲਕੁਲ। ਜੀ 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 ਜੀ
ਮੈਨੂੰ ਲੱਗਦਾ ਉਹ ਹੌਟ ਸੈਲਿੰਗ ਦੇ ਵਿੱਚ ਵੀ ਉਹੀ ਕਲਰ ਚੱਲਦੇ ਆ।
ਉਹੀ ਹੈ ਜੀ, ਬਿਲਕੁਲ।
ਠੀਕ ਹੈ ਜੀ। ਤੇ ਬਾਈ ਜੀ ਹੁਣ ਆਪਾਂ ਗੱਲਬਾਤ ਕਰਦੇ ਆ ਵੀ ਕੀ ਕੁਝ ਨਵਾਂ ਲੈ ਕੇ ਆਂਦਾ, ਜਿਵੇਂ ਟਰੈਕਟਰ ਤੁਹਾਡੇ ਬਹੁਤ ਵਧੀਆ ਕੁਆਲਿਟੀ ਦੇ ਲੱਗਦੇ ਪਏ ਆ, ਤੇ ਤੁਸੀਂ ਮਾੜਾ ਮੋਟਾ ਇਹਨਾਂ ਬਾਰੇ ਜਾਣਕਾਰੀ ਦਿਓ।
ਜੀ ਜੀ। ਸਾਡਾ ਜੀ ਇੱਕ ਤਾਂ ਇਹ 5836 ਮਾਡਲ ਸਾਡਾ ਅਸੀਂ ਨਵਾਂ ਲਾਂਚ ਕੀਤਾ ਜੀ,
ਸਭ ਤੋਂ ਪਹਿਲਾਂ ਤਾਂ ਆਹ ਮਾਡਲ ਤੇ ਆ ਜਾਂਦੇ ਆ। ਠੀਕ ਹੈ ਜੀ, 5836 ਮਾਡਲ kartar ਦਾ।
ਨਵਾਂ ਲਾਂਚ ਕੀਤਾ ਇੱਥੇ ਮੇਲੇ ਤੇ।
ਠੀਕ ਹੈ ਜੀ। ਹਾਂਜੀ,
ਇਹਦੇ ਵਿੱਚ ਜਿਹੜਾ ਇੰਜਨ ਹੈਗਾ ਕਿਰਲੋਸਕਰ ਦਾ 60 HP ਦਾ, ਫਰੰਟ ਐਕਸਲ ਇਹਦਾ ਕਰਾਰੋ ਦਾ, ਬੈਕ ਐਂਡ ਜਿਹੜਾ ਦਾ ਹੈਗਾ ਜੀ ਮਤਲਬ ਹਾਈ ਲੋ ਗੇਅਰ ਦੇ ਵਿੱਚ ਹੈਗਾ ਇਹ 8+2, ਜਿਹੜਾ ਬੈਕ ਐਂਡ ਦਾ ਸਾਡਾ ਆਪਦਾ kartar ਦਾ
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਮਤਲਬ ਨਿਊ ਲਾਂਚ ਹੋਇਆ ਹੁਣ,
ਨਿਊ ਲਾਂਚ ਹੋਇਆ ਜੀ 60 HP ਦੇ ਵਿੱਚ।
ਫਸਟ ਟਾਈਮ ਇੱਥੇ ਡਿਸਪਲੇ ਤੇ ਲਾਈ ਗਈ ਹੈ।
ਹਾਂਜੀ ਹਾਂ, ਜਿਹੜੇ ਵੀਰਾਂ ਨੇ ਮਤਲਬ ਟਰਾਲੀ ਤੇ ਕੰਮ ਲੈਣਾ ਹੁੰਦਾ, ਜਿਨ੍ਹਾਂ ਨੇ ਸੁਪਰ ਸੀਡਰ ਨਹੀਂ ਚਲਾਉਣਾ, ਉਸ ਚੀਜ਼ ਵਾਸਤੇ, ਖੇਤੀਬਾੜੀ ਵਾਸਤੇ ਔਰ ਟਰਾਲੀ ਵਾਸਤੇ ਟਰੈਕਟਰ ਬੈਸਟ ਹੈਗਾ ਜੀ।
ਠੀਕ ਹੈ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਹਾਈ ਲੋ ਗੇਅਰ ਦੇ ਵਿੱਚ ਹੈਗਾ, 8+2 ਦੇ ਵਿੱਚ, 16 ਨੂੰ 28 ਦੇ ਟਾਇਰ ਆ ਇਹਦੇ
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਟਾਇਰ ਵੀ ਕਾਫੀ ਹੈਵੀ ਕੁਆਲਿਟੀ ਦੇ ਜਿਵੇਂ ਲੱਗਦੇ ਪਏ, ਜਿਵੇਂ ਹੁਣ ਟਰੈਕਟਰ ਹੈਵੀ ਡਿਊਟੀ ਦਾ ਵਾ ਜਿਵੇਂ ਫਿਰ।
ਜੀ। ਜੀ ਜੀ।
ਅੱਛਾ, ਤੇ ਇਹਦੀ ਪ੍ਰਾਈਸਿੰਗ ਕੀ ਰਹਿੰਦੀ ਹੈ ਇਹਦੀ?
ਇਹਦਾ ਪ੍ਰਾਈਸ ਹੈਗਾ ਜੀ ਮੇਲੇ ਵਾਸਤੇ ਆਪਾਂ 10,45,000 ਦਾ ਦੇ ਰਹੇ ਆ ਉਦਾਂ।
ਕਿਉਂਕਿ ਮੇਲੇ ਦਾ ਤਾਂ ਡਿਸਕਾਊਂਟ ਤੇ ਥੋੜਾ ਜਿਹਾ ਲੱਗਿਆ ਹੋਇਆ। ਅੱਛਾ, 10,45,000 ਦਾ ਮੇਲੇ ਦਾ ਜਿਹੜਾ ਪ੍ਰਾਈਸ ਆ, ਬਾਕੀ MRP ਤੁਸੀਂ 10,70,000 ਰੁਪਏ ਮੈਂਸ਼ਨ ਕੀਤੀ ਹੋਈ ਹੈ।
ਹਾਂਜੀ, 10,70,000 ਦਾ, ਮੇਲੇ ਵਾਸਤੇ 10,45,000 ਦਾ ਦੇ ਰਹੇ ਆ ਜੀ ਸਰ।
ਠੀਕ ਹੈ, kartar 5836 5836 ਮਾਡਲ ਆ ਇਹ।
ਜੀ ਜੀ ਬਿਲਕੁਲ
ਠੀਕ ਹੈ ਜੀ। ਤੇ ਮਤਲਬ ਜਿਵੇਂ ਕਿਸੇ ਨੇ ਬਾਏ ਕਰਨਾ, ਜਿਵੇਂ ਹੁਣ ਛੋਟੇ ਜ਼ਿਮੀਂਦਾਰ ਹੁੰਦੇ ਆ, ਜਿਵੇਂ ਹੁਣ ਸਬਸਿਡੀ ਵਗੈਰਾ ਤੇ ਵੀ ਇਹ ਅਵੇਲੇਬਲ ਹੋ ਜਾਂਦੇ ਆ?
ਜੀ। ਸਬਸਿਡੀ ਦੇ ਵਿੱਚ ਆਪਣਾ ਜਿਹੜਾ 5136 ਔਰ 4536 ਸਬਸਿਡੀ ਦੇ ਵਿੱਚ ਹੈਗਾ ਜੀ।
ਠੀਕ ਹੈ ਜੀ, ਉਹ ਦਿਖਾਓ ਪਹਿਲਾਂ 5136 ਦੇ, ਕਿਉਂਕਿ ਜਿਵੇਂ ਆਪਾਂ ਦੇਖਦੇ ਵੀ ਛੋਟੇ ਲੈਵਲ ਦੇ ਜਿਹੜੇ ਜ਼ਿਮੀਂਦਾਰ ਆ, ਉਹਨਾਂ ਦੀ ਹੁਣ ਇਨਕਮ, ਸੋਰਸ ਆਫ ਇਨਕਮ ਇੰਨੀ ਕੀ ਹੁੰਦੀ ਆ, ਫਿਰ ਅਗਲੇ ਕਹਿੰਦੇ ਆ ਵੀ ਸਾਨੂੰ ਥੋੜਾ ਜਿਹਾ ਘੱਟ ਪ੍ਰਾਈਸ ਦੇ ਵਿੱਚ ਵਧੀਆ ਚੀਜ਼ ਮਿਲ ਜਾਵੇ।
ਹਾਂਜੀ ਹਾਂਜੀ ਜੀ ਜੀ। ਇਹ ਆਪਣਾ ਜਿਹੜਾ 5136 ਹੈਗਾ ਜੀ 50 HP ਦੇ ਵਿੱਚ।
ਅੱਛਾ ਜੀ, ਇਹ 5136 ਆ।
ਹਾਂਜੀ, ਇਹਦਾ ਜਿਹੜਾ ਇੰਜਨ ਕਿਰਲੋਸਕਰ ਹੈਗਾ ਜੀ, ਬੈਕ ਐਂਡ ਸਾਡਾ kartar ਦਾ ਜੀ, 8+2 ਦੇ ਵਿੱਚ ਹੈਗਾ ਜੀ ਇਹ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਔਰ ਜਿੱਦਾਂ ਬੰਪਰ ਹੈਵੀ ਡਿਊਟੀ 95 ਕਿਲੋ ਦਾ ਲੱਗ ਕੇ ਆਉਂਦਾ, ਖੇਤੀਬਾੜੀ ਵਾਸਤੇ ਔਰ ਟਰਾਲੀ ਵਾਸਤੇ ਬਹੁਤ ਵਧੀਆ ਟਰੈਕਟਰ ਹੈਗਾ ਇਹ।
ਅੱਛਾ, ਠੀਕ ਹੈ ਜੀ।
ਔਰ ਇਹਦੀ ਜਿਹੜੀ ਮਲਟੀ ਸਪੀਡ ਰਿਵਰਸ ਪੀਟੀਓ ਹੈਗੀ ਹੈ ਜੀ।
ਅੱਛਾ, ਠੀਕ ਹੈ।
ਜੀ,
ਇਹ ਵੀ ਹੌਟ ਸੈਲਿੰਗ 'ਚ ਰਿਹਾ ਵੈਸੇ ਹੁਣ?
ਇਹ ਵੀ ਹੌਟ ਸੈਲਿੰਗ ਚ, ਇਹ ਸਾਡਾ 5936 ਔਰ ਜਿਹੜਾ 5136 ਹੌਟ ਸੈਲਿੰਗ ਦੇ ਵਿੱਚ ਹੈਗਾ ਜੀ।
ਅੱਛਾ, ਦੋ ਮਾਡਲ ਜਿਹੜੇ ਹੈਗੇ ਆ ਤੁਹਾਡੇ ਪੂਰਾ ਹੌਟ ਸੈਲਿੰਗ ਦੇ ਵਿੱਚ ਰਹੇ ਆ।
ਜੀ, ਪੂਰਾ ਹੌਟ ਸੈਲਿੰਗ ਹੈ।
ਅੱਛਾ, ਇਹ ਨਿਊ ਲਾਂਚ ਹੋਇਆ ਹੁਣ?
ਇਹ ਨਿਊ ਲਾਂਚ ਉਹ ਜਿਹੜਾ 5936 ਆਪਣਾ ਹੈਗਾ ਹੌਟ ਸੈਲਿੰਗ ਦੇ ਵਿੱਚ ਹੈਗਾ ਜੀ।
ਹਾਂਜੀ, ਠੀਕ ਹੈ। ਇਹ ਵੀ 5936 ਆ?
ਇਹ 5836 ਹੈ ਜੀ।
ਇਹ 5836, ਉਹ 5936 ਆ, ਉਹ ਮਤਲਬ ਉਹਦੀ ਪਾਵਰ ਜ਼ਿਆਦੇ ਆ।
ਜੀ ਜੀ, 5936 ਹੈ ਹਾਂਜੀ। ਉਹਦੇ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਜੀ ਮੋਟਾ ਮੋਟਾ।
ਅੱਛਾ, ਠੀਕ ਹੈ ਜੀ। ਕਿਉਂਕਿ ਜਿਹੜੇ ਜ਼ਿਆਦਾਤਰ ਆਪਾਂ ਦੇਖਦੇ ਜਿਹੜੇ ਨਿਊ ਮਾਡਲਸ ਲਾਂਚ ਹੋਏ ਆ, ਉਹਨਾਂ ਦਾ ਜ਼ਿਆਦਾ ਇੱਥੇ ਡਿਸਪਲੇਜ਼ ਵਗੈਰਾ ਦੇ ਆਪਣੇ ਲੱਗੀਆਂ ਹੋਈਆਂ।
ਇਹ ਆਪਣਾ 5936 ਹੈ ਜਿਹੜਾ ਮੋਸਟ ਪਪੂਲਰ ਮਾਡਲ ਆਪਣਾ।
ਠੀਕ ਹੈ ਜੀ।
ਇਹਦੇ ਵਿੱਚ ਆਪਣਾ ਫਰੰਟ ਐਕਸਲ ਵੀ ਕਰਾਰੋ ਔਰ ਬੈਕ ਐਂਡ ਵੀ ਕਰਾਰੋ, ਔਰ T75 ਕਰਾਰੋ ਲੱਗਾ ਹੋਇਆ ਬੈਕ ਐਂਡ ਦਾ।
ਹਾਂਜੀ, ਠੀਕ ਹੈ ਜੀ,
ਜੋ ਇੰਜਨ ਹੈਗਾ 4160 ਸੀਸੀ ਕਿਰਲੋਸਕਰ ਦਾ ਇੰਜਨ ਲੱਗਾ ਹੋਇਆ
ਠੀਕ ਹੈ ਜੀ। 4160 ਸੀਸੀ ਦਾ ਇੰਜਨ ਕਿਰਲੋਸਕਰ ਦਾ।
ਜੀ, ਕਿਰਲੋਸਕਰ ਦਾ ਜੀ।
ਠੀਕ ਹੈ ਜੀ।
ਔਰ ਇਹਦਾ ਜਿਹੜਾ ਰੇਡੀਏਟਰ ਆ 100% ਕਾਪਰ ਦਾ ਰੇਡੀਏਟਰ ਦੇ ਰਹੇ ਆ।
ਹਾਂਜੀ, ਠੀਕ ਹੈ ਜੀ।
ਜਿੱਦਾਂ ਅਸੈਸਰੀ ਦੀ ਗੱਲ ਕਰੀਏ, front weight, rear weight, canopy ਵਗੈਰਾ ਜੋ ਵੀ ਆ, ਹਾਂਜੀ, ਇਹ ਕੰਪਨੀ ਵੱਲੋਂ ਲੱਗ ਕੇ ਆ ਰਿਹਾ ਸਭ ਕੁਝ।
ਹਾਂਜੀ ਹਾਂਜੀ, ਇਹ ਵੀ ਇਹ ਬਹੁਤ ਹੈਵੀ ਕੁਆਲਿਟੀ ਦਾ, ਜਿਵੇਂ ਵੇਟਸ ਹੁੰਦੇ ਆ ਨਾ, ਉਦਾਂ ਦੇ ਲੱਗਦੇ। ਅੱਛਾ,
ਔਰ ਸਭ ਤੋਂ ਮਤਲਬ ਜਿਹੜੀ ਵਧੀਆ ਗੱਲ ਹੈਗੀ, ਇਹਦੀ ਜਿਹੜੀ ਸਰਵਿਸ ਹੈਗੀ ਆ ਸਾਡੇ ਸਾਰੇ ਮਾਡਲਾਂ ਦੀ, ਉਹ 500 ਘੰਟੇ ਤੇ ਆ, ਜਦ ਕਿ ਬਾਕੀ ਕੰਪਨੀਆਂ ਕਿਸੇ ਦੀ 200 ਤੇ ਆ, ਕਿਸੇ ਦੀ 250 ਤੇ ਆ।
ਹਾਂਜੀ। ਹਾਂਜੀ। ਅੱਛਾ। ਹਾਂਜੀ, ਮਤਲਬ ਤੁਹਾਡਾ ਮਤਲਬ ਵੱਧ ਟਾਈਮ ਕੱਢ ਜਾਂਦਾ ਵਾ।
ਦੁੱਗਣਾ ਟਾਈਮ ਕੱਢਦਾ ਜੀ।
ਹਾਂਜੀ, ਕਿਉਂਕਿ kartar ਦਾ ਜਿਹੜਾ ਆਪਾਂ ਦੇਖਦੇ ਨਾ ਟੀਵੀ ਵਗੈਰਾ ਤੇ ਵੀ ਐਡਸ ਇਹਨਾਂ ਦੀ ਬਹੁਤ ਜ਼ਿਆਦਾ, ਜਿਹੜੀ ਬ੍ਰਾਂਡ ਬਹੁਤ ਹੀ ਜ਼ਿਆਦਾ ਪਪੂਲਰ ਆ, ਕਿਉਂਕਿ ਤੁਹਾਡੇ ਟਰੈਕਟਰ ਵੀ ਜਿਹੜੇ ਦੇਖਣ ਨੂੰ ਬਹੁਤ ਹੈਵੀ ਕੁਆਲਿਟੀ ਦੇ ਲੱਗਦੇ।
ਜੀ ਬਿਲਕੁਲ ਜੀ।
ਬਾਕੀ ਤਾਂ ਚਲੋ ਜਿਹੜਾ ਬੰਦਾ ਹੁਣ ਯੂਜ਼ ਕਰਦਾ ਐਗਰੀਕਲਚਰ ਵਾਸਤੇ ਉਹ ਬਿਹਤਰ ਜਾਣਦੇ।
38 LPM ਦਾ ਪੰਪ, ਲਾਈਟ ਪੰਪ ਲਾ ਰਹੇ ਆਪਾਂ।
ਠੀਕ ਹੈ ਜੀ।
ਟਰੈਕਟਰ ਸੈਗਮੈਂਟ ਦੇ ਵਿੱਚ ਕਿਸੇ ਕੰਪਨੀ ਨੇ ਨਹੀਂ ਲਾਇਆ ਜੀ।
ਓਕੇ, ਆਪਣੀ ਫਸਟ ਆ।
ਫਸਟ 38 LPM ਦਾ ਐਡਾ ਵੱਡਾ ਪੰਪ ਕਿਸੇ ਨੇ ਨਹੀਂ ਲਾਇਆ। ਲਾਈਫ ਟਾਈਮ ਇਹ ਖਰਾਬ ਨਹੀਂ ਹੋਊਗਾ ਔਰ ਬਹੁਤ ਵਧੀਆ ਪਰਫਾਰਮੈਂਸ ਹੈਗੀ ਇਹਦੀ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਮਤਲਬ ਦੋਨੇ ਮਾਡਲ ਨਿਊ ਲਾਂਚ ਦੇ ਨੇ।
ਔਰ ਜੀ, ਇਹ ਤਾਂ ਆਪਣਾ ਹੌਟ ਸੈਲਿੰਗ ਚੱਲ ਰਿਹਾ ਨਾ, ਪਹਿਲਾਂ ਸਭ ਤੋਂ ਪਹਿਲਾ ਮਾਡਲ ਆਪਣਾ 5936 ਹੈ ਜੀ।
ਹਾਂਜੀ। ਠੀਕ ਹੈ ਜੀ।
ਜੀ, ਔਰ support extra heavy duty support ਲਾ ਕੇ ਦੇ ਰਹੇ ਆ, ਮਤਲਬ ਇਹ ਆਮ ਕੰਪਨੀਆਂ ਨਹੀਂ ਲਾਉਂਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ।
ਔਰ ਸਭ ਤੋਂ ਜਿਹੜੀ ਵਧੀਆ ਚੀਜ਼ ਅਸੀਂ ਇੱਕ ਹੋਰ ਲਾਈ ਹੋਈ ਆ ਜੀ, ਜਿਹੜੀ ਵਾਇਰਿੰਗ ਦੇ ਵਿੱਚ ਅਸੀਂ ਸੇਫਟੀ ਸਵਿਚ ਲਾਈ ਆ।
ਅੱਛਾ, ਇਹ ਮਤਲਬ ਕਾਹਦੇ ਵਾਸਤੇ ਹੁੰਦੀ ਹੈ?
ਜਦੋਂ ਜਦੋਂ ਆਪਾਂ ਕੰਮ ਕਰਕੇ ਟਰੈਕਟਰ ਰੋਕਣਾ ਹੈਗਾ, ਇਹਨੂੰ ਇੱਥੋਂ ਤੁਸੀਂ ਕੱਟ ਆਫ ਕਰ ਦਿਓ, ਤੁਹਾਡੀ ਜਿਹੜੀ ਵਾਇਰਿੰਗ ਆ ਬੈਟਰੀ ਨਾਲ ਕੱਟ ਆਫ ਹੋ ਗਈ।
ਹਾਂਜੀ। ਠੀਕ ਹੈ ਜੀ। ਅੱਛਾ।
ਅਗਰ ਕੋਈ ਚੂਹਾ ਵਗੈਰਾ ਤਾਰ ਟੁੱਕਦਾ ਜਾਂ ਕੁਝ ਵੀ ਆ ਤੇ ਤੁਹਾਡਾ ਜਿਹੜਾ ਟਰੈਕਟਰ ਸੇਫ ਆ, ਨੁਕਸਾਨ ਨਹੀਂ ਹੋਊਗਾ ਜੀ।
ਹਾਂਜੀ ਹਾਂਜੀ, ਮਤਲਬ ਕੋਈ ਵੱਧ ਮਹਿੰਗਾ ਨੁਕਸਾਨ ਵੱਧ ਨਹੀਂ ਹੋਊਗਾ। ਠੀਕ ਹੈ ਜੀ। ਜਿਵੇਂ ਵਾਇਰਿੰਗ ਵਗੈਰਾ ਸ਼ਾਰਟ ਹੋ ਜਾਂਦੀ ਹੈ, ਉਹ ਸਾਰਾ ਇੰਜਣ ਖਰਾਬ ਕਰ ਦਿੰਦੀ ਹੈ, ਮਤਲਬ ਕਾਫੀ ਜ਼ਿਆਦਾ ਡਿਫੈਕਟ ਪੈ ਜਾਂਦਾ ਵਾ, ਮਤਲਬ ਉਹ ਉਹਦੇ ਵਾਸਤੇ ਇਹ।
ਬਿਲਕੁਲ ਜੀ। 12 12 ਪਲੱਸ 12 ਜਿਹੜਾ ਇਹਦਾ ਹੈਗਾ ਗੇਅਰ ਸਪੀਡਾਂ ਹੈਗੀਆਂ, 12 ਫਾਰਵਰਡ ਔਰ 12 ਰਿਵਰਸ, ਸਾਈਜ਼ ਤੋਂ ਮੀਡੀਅਮ ਦੇ ਵਿੱਚ ਚੇਂਜਰ ਦੇ ਨਾਲ ਹੀ ਆ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ।
ਹਾਂਜੀ, 16 ਨਾਲ 28 ਦੇ ਮਗਰਲੇ ਟਾਇਰ MRF ਸ਼ਕਤੀ ਲਾਈਫ ਪਲੱਸ ਦੇ ਆ ਗਏ।
ਠੀਕ ਹੈ ਜੀ। ਅੱਛਾ, ਟਾਇਰ ਵੀ MRF ਦੇ, ਮਤਲਬ ਵਧੀਆ ਕੁਆਲਿਟੀ ਦੇ ਟਾਇਰ ਨੇ।
MRF ਦੇ ਵਿੱਚ ਵੀ ਸ਼ਕਤੀ ਲਾਈਫ ਪਲੱਸ ਦੇ ਰਹੇ, ਸਭ ਤੋਂ ਟੌਪ ਵਾਲਾ ਮਾਡਲ ਆ MRF ਦਾ।
ਠੀਕ ਹੈ ਜੀ।
ਔਰ ਰੀਅਰ ਵੇਟ ਲਾ ਕੇ ਆ ਗਏ, ਇਹਦੇ ਉੱਪਰ MRF tyre ਨਹੀਂ ਬਣਾਉਂਦੀ
ਇਸ ਤੋਂ ਉੱਤੇ ਮਤਲਬ ਹੈ ਹੀ ਨਹੀਂ ਇਹੀ। ਠੀਕ ਹੈ ਜੀ, ਮਤਲਬ ਟੋਟਲੀ ਜਿਹੜੀ ਬੈਸਟ ਕੁਆਲਿਟੀ ਦੇ ਟਾਇਰਸ ਨੇ MRF ਵੱਲੋਂ ਤੁਹਾਡੇ ਵੱਲੋਂ ਅਵੇਲੇਬਲ ਕਰਾਏ ਜਾਂਦੇ ਆ ਜੀ।
ਜੀ। ਜੀ ਬਿਲਕੁਲ।
ਠੀਕ ਹੈ ਜੀ।
ਉਸ ਤੋਂ ਅੱਗੇ ਕਨੋਪੀ ਪੂਰੀ ਹੈਵੀ ਡਿਊਟੀ ਹੈਗੀ ਆ ਜੀ, ਔਰ ਇਹਦੀ ਜਿਹੜੀ ਅਟੈਚਮੈਂਟ ਟਿਊਬਾਂ ਦੇ ਨਾਲ ਬਿਲਕੁਲ ਥੱਲੇ ਤੱਕ ਹੈਗੀ ਆ।
ਹਾਂਜੀ। ਠੀਕ ਹੈ ਜੀ।
ਜਿਹੜੇ ਮਡਗਾਰਡ ਹੈਗੇ ਉਹ ਕਨੋਪੀ ਦੇ ਨਾਲ ਅਟੈਚ ਆ ਜੀ, ਮਤਲਬ ਪੂਰੀ ਲਾਈਫ ਇਹ ਖਰਾਬ ਨਹੀਂ ਹੁੰਦੇ।
ਠੀਕ ਹੈ ਜੀ। ਸਾਰੀ ਚੀਜ਼ਾਂ ਮਤਲਬ ਇੱਕ ਦੂਜੇ ਨਾਲ ਇੰਟਰਕਨੈਕਟਡ ਆ ਟੋਟਲੀ।
ਹਾਂਜੀ ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ, ਡਬਲ PTO ਆ ਗਈ।
ਠੀਕ। ਹਾਂਜੀ। ਠੀਕ ਹੈ ਜੀ।
ਮਤਲਬ ਜਿੱਦਾਂ ਦਾ ਕੰਮ ਲੈਣਾ ਉਦਾਂ ਦੇ ਚੱਕਰ ਆਪਾਂ ਵਧਾ ਘਟਾ ਸਕਦੇ ਆ
ਅੱਛਾ, ਮਤਲਬ ਜਿਵੇਂ ਹੈਵੀ ਜ਼ਿਆਦਾ ਪਾਵਰ ਲੈਣੀ ਤਾਂ ਤੁਸੀਂ ਉਹ ਆਪਣੇ ਹਿਸਾਬ ਨਾਲ ਐਡਜਸਟਮੈਂਟਸ ਉਹ ਹੋ ਜਾਂਦੀ, ਮਤਲਬ ਫਾਲਤੂ ਵਾਲਾ ਕੋਈ ਸਿਸਟਮ ਹੈ ਹੀ ਨਹੀਂਗਾ।
ਜੀ। ਬਿਲਕੁਲ ਜੀ। ਹੈਵੀ ਡਿਊਟੀ ਹਿੱਚ ਆ ਗਈ ਜੀ, ਪੂਰੀ ਹੈਵੀ ਡਿਊਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਜਾ ਕੇ ਇਦਾਂ ਦਾ ਸਿਸਟਮ ਰੱਖਿਆ ਸੀ ਵੀ ਕਸਟਮਰ ਨੂੰ ਜਾ ਕੇ ਦੁਬਾਰਾ ਰੁਪਈਆ ਲਾਉਣ ਦੀ ਲੋੜ ਨਾ ਪਵੇ।
ਮਤਲਬ ਕਹਿਣ ਦਾ ਮਤਲਬ ਵੀ ਜੇ ਰੇਟ ਜ਼ਿਆਦਾ ਵੀ ਲਓ ਤਾਂ ਆਪਾਂ ਨੂੰ ਚੀਜ਼ਾਂ ਵੀ, ਪ੍ਰਾਈਸ ਵੀ, ਜਿਹੜਾ ਬੈਨੀਫਿਟ ਉਹ ਵੀ ਵੱਧ ਮਿਲਣਗੇ।
ਬਿਲਕੁਲ। ਆਮ ਹੁਣ ਕਸਟਮਰ ਟਰੈਕਟਰ ਬਾਏ ਕਰਦਾ ਤੇ ਉਸ ਤੋਂ ਬਾਅਦ ਕੀ ਆ ਵੀ ਜਾ ਕੇ ਅਸੈਸਰੀ ਲਵਾਉਣ ਵਾਸਤੇ ਵੱਖਰੇ ਪੈਸੇ ਖਰਚਦਾ ਹੈ ਨਾ
ਹਾਂ, ਨਹੀਂ ਉਹ ਤਾਂ ਫਿਰ ਅਗਲਾ ਕਹਿੰਦਾ ਯਾਰ ਮੈਂ ਇੰਨਾ ਪੈਸਾ ਨਵੇਂ ਤੇ ਲਾਇਆ, ਹੁਣ ਮੈਨੂੰ ਰਿਪੇਅਰਿੰਗ ਤੇ ਉਦੋਂ ਡਬਲ ਲਾਉਣਾ ਪੈ ਰਿਹਾ।
ਜੀ। ਆਪਣਾ ਟਰੈਕਟਰ ਇਦਾਂ ਦਾ ਜੀ, ਜਾ ਕੇ ਕਸਟਮਰ ਨੂੰ ਪੈਨ ਵੀ ਐਕਸਟਰਾ ਨਹੀਂ ਖਰੀਦਣੀ ਪੈਂਦੀ, ਸਭ ਕੁਝ ਕੰਪਨੀ ਵੱਲੋਂ ਦੇ ਰਹੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਹਦੀਆਂ ਲਿੰਕੇਜ ਜੋ ਹੈਗੀਆਂ ਬਹੁਤ ਹੈਵੀ ਡਿਊਟੀ ਆ ਜੀ।
ਅੱਛਾ।
ਜਿੰਨੀ ਮੋਟਾਈ ਇਸ ਚੀਜ਼ ਦੀ ਆ, ਉਨੀ ਹੀ ਥੱਲੇ ਸਪੋਰਟ ਲੱਗੀ ਹੋਈ ਆ।
ਹਾਂਜੀ। ਅੱਛਾ, ਡਬਲ, ਮਤਲਬ ਡਬਲ ਆ ਗਿਆ।
ਡਬਲ ਸਪੋਰਟ ਆ, ਮਤਲਬ ਜਿੱਦਾਂ ਮਰਜ਼ੀ ਹੈਵੀ ਡਿਊਟੀ ਤੁਸੀਂ ਇੰਪਲੀਮੈਂਟ ਪਾਓਗੇ, ਬੈਂਡ ਨਹੀਂ ਹੋਊਗੀ ਜੀ।
ਠੀਕ ਹੈ ਜੀ। ਹਾਂਜੀ, ਡਬਲ ਪਾਵਰ ਕਹਿ ਸਕਦੇ ਆਪਾਂ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਹੋਰ ਨੈਕਸਟ ਆਪਾਂ ਚੱਲੀਏ ਜੀ।
ਔਰ ਅੱਗੇ ਆ ਜਾਓ ਜੀ, ਪਲੇਟਫਾਰਮ ਬਹੁਤ ਵਧੀਆ ਦੇ ਰਹੇ ਹਾਂ ਅਸੀਂ।
ਅੱਛਾ। ਹਾਂਜੀ, ਕਿਉਂਕਿ ਇਹ ਤਾਂ ਬਹੁਤ ਮਤਲਬ ਜਿਵੇਂ ਬਹੁਤ ਹੈਵੀ ਕੁਆਲਿਟੀ ਦੇਖਣ ਨੂੰ ਹੀ ਲੱਗਦਾ।
ਹਾਂਜੀ, ਇੰਡੀਪੈਂਡੈਂਟ ਕਲੱਚ ਆ ਜੀ, ਹੱਥ ਵਾਲਾ ਕਲੱਚ ਹੋ ਗਿਆ ਜੀ।
ਠੀਕ ਹੈ ਜੀ।
ਜੀ,
ਠੀਕ ਹੈ।
ਕਿਰਲੋਸਕਰ ਦੇ ਇੰਜਨ ਬਾਰੇ ਆਪਾਂ ਦੱਸ ਚੁੱਕੇ ਹਾਂ ਜੀ।
ਠੀਕ, ਹਾਂਜੀ, Kartar global tech 5936 model ਹੈ ਇਹ, 4x4।
ਗਲੋਬ ਟਰੈਕ ਜੀ ਸਰ ਜੀ।
ਠੀਕ ਹੈ ਜੀ।
ਔਰ 11,95,000 ਦੀ ਕੀਮਤ ਹੈ ਜੀ।
ਅੱਛਾ, ਠੀਕ ਹੈ, ਹਾਂ, ਮੇਲੇ ਤੇ ਤਾਂ ਚਲੋ ਡਿਸਕਾਊਂਟ ਲੱਗਿਆ ਹੋਇਆ।
ਤੋਂ ਮੇਲੇ ਵਾਸਤੇ ਥੋੜਾ ਜਿਹਾ ਡਿਸਕਾਊਂਟ ਰੱਖਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਔਰ ਅੱਗੇ ਆਪਣਾ ਜਿਹੜਾ ਨਵਾਂ ਲਾਂਚ ਕੀਤਾ ਹੈਗਾ ਜੀ ਆਪਾਂ kartar 7836 75 HP ਦੇ ਵਿੱਚ CRD engine ਦੇ ਨਾਲ ਦੇ ਰਹੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਆਪਣਾ 7536 ਆ ਗਿਆ ਜੀ।
ਇਹ ਵੀ ਨਿਊ ਲਾਂਚ ਆ?
ਇਹ ਨਿਊ ਲਾਂਚ ਹੈ ਜੀ।
ਅੱਛਾ, ਇਹ ਵੀ ਨਿਊ ਲਾਂਚ ਆ ਜੀ। kartar 7836 model, 7836 ਨੰਬਰ, ਗਲੋਬ ਟੈਕ।
ਜੀ ਹਾਂਜੀ ਜੀ, ਇਹ 75 HP ਦੇ ਵਿੱਚ ਆ ਰਿਹਾ।
ਠੀਕ ਹੈ ਜੀ। ਇਹ ਉਸ ਤੋਂ ਵੀ ਵੱਡੇ ਸਾਈਜ਼ ਦਾ ਲੱਗਦਾ ਪਿਆ।
ਹਾਂਜੀ, ਇਹ ਸਭ ਤੋਂ ਟੌਪ ਮਤਲਬ ਵੱਡਾ ਟਰੈਕਟਰ ਹੈਗਾ ਆਪਣਾ।
ਅੱਛਾ,
ਇਹਦੀ ਜਿਹੜੀ ਲਿਫਟ ਕਪੈਸਿਟੀ ਹੈਗੀ ਜੀ 32 ਕੁਇੰਟਲ ਹੈ ਟਰੈਕਟਰ ਸੈਗਮੈਂਟ।
ਹਾਂਜੀ, ਅੱਛਾ, 32 ਕੁਇੰਟਲ ਖਿੱਚ ਲੈਂਦਾ ਵਾ।
ਹਾਂਜੀ, ਤੁਸੀਂ ਦੇਖੋਗੇ ਇਹਦੇ ਪੂਰਾ ਟਰੈਕਟਰ ਚੱਕ ਕੇ ਖਿਲਾਰਿਆ ਹੋਇਆ ਸੀ ਪਿੱਛੇ, ਮਤਲਬ ਫਿਰ ਇਹ ਫਰੰਟ ਲਿਫਟਿੰਗ ਨਹੀਂ ਕਰਦਾ।
ਹਾਂਜੀ, ਨਹੀਂ, ਇਹ ਟਰੈਕਟਰ ਦੇ ਉੱਤੇ ਹੀ ਟਰੈਕਟਰ ਰੱਖਿਆ ਹੋਇਆ।
ਇਹਦੀਆਂ ਲਿੰਕਾਂ ਦੇ ਉੱਪਰ ਚੱਕ ਕੇ ਇਹਦੀ ਲਿਫਟ ਕਪੈਸਿਟੀ ਦਿਖਾਉਣ ਵਾਸਤੇ ਪੂਰਾ ਟਰੈਕਟਰ ਦੀਆਂ ਲਿੰਕਾਂ ਨਾਲ ਤਾਂ ਹੀ।
ਅੱਛਾ, ਤੇ ਟਰੈਕਟਰ ਨੇ ਹੀ ਦੂਜਾ ਟਰੈਕਟਰ ਚੱਕਿਆ ਹੋਇਆ ਵਾ।
ਹਾਂਜੀ ਹਾਂ, ਮਤਲਬ
ਨਹੀਂ, ਇਹ ਮੈਂ ਚੀਜ਼ ਪਹਿਲੀ ਵਾਰ ਟਰਾਲੀਆਂ ਵਗੈਰਾ ਤਾਂ ਵੱਡੀਆਂ ਦੇਖਿਆ ਵੀ, ਤੇ ਤੁਸੀਂ ਦੇਖ ਸਕਦੇ ਹੋ ਵੀ ਮਾਡਲ ਐਡਾ ਕਾ ਤਕੜਾ ਵਾ, ਤੁਸੀਂ ਦੇਖ ਸਕਦੇ ਹੋ ਵੀ ਟਰੈਕਟਰ ਦੇ ਉੱਤੇ ਟਰੈਕਟਰ ਦਾ weight ਚੱਕਿਆ ਹੋਇਆ ਵਾ।
24 ਕੁਇੰਟਲ weight tractor ਦਾ ਹੈਗਾ, ਉਹ ਚੱਕ ਕੇ ਖਿਲਾਰਿਆ ਹੋਇਆ ਔਰ ਫਰੰਟ ਲਿਫਟਿੰਗ ਨਹੀਂ ਕਰਦਾ ਇਹ।
ਅੱਛਾ, ਠੀਕ ਹੈ। ਤੇ ਵੈਸੇ ਇਹਦੀ ਕਿੰਨਾ 36 ਕੁਇੰਟਲ ਦੀ ਕਪੈਸਿਟੀ, 32 ਕੁਇੰਟਲ ਦੀ ਲਿਫਟਿੰਗ ਕਪੈਸਿਟੀ ਹੈ ਤੇ ਟਰੈਕਟਰ 28 ਕੁਇੰਟਲ ਦਾ, 24 ਕੁਇੰਟਲ ਦਾ ਟਰੈਕਟਰ ਆ।
ਇਹਦੀ 32 ਕੁਇੰਟਲ ਲਿਫਟ ਕਪੈਸਿਟੀ। ਹਾਂਜੀ, ਇਹ 24 ਕੁਇੰਟਲ ਦਾ ਟਰੈਕਟਰ ਚੱਕਿਆ। ਹਾਂਜੀ, ਕੰਬਾਈਨ ਟਾਇਰ ਜਿਹੜੇ ਹੈਗੇ, ਹਾਂਜੀ, 18 9 30 ਦੇ ਵਿੱਚ ਮਤਲਬ ਟਾਇਰ ਹੈਗੇ ਰੀਅਰ ਦੇ।
ਠੀਕ ਹੈ ਜੀ। ਇਹ ਤਾਂ ਫਿਰ ਪੂਰਾ ਜਿਵੇਂ ਹਲਕ ਵਾਲੇ ਟਰੈਕਟਰ ਹੁੰਦੇ, ਜਿਵੇਂ ਆਪਾਂ ਕਹਿ ਸਕਦੇ ਆ ਜਿਵੇਂ ਉਹਦੇ। ਹਾਂਜੀ ਹਾਂਜੀ।
85 ਲੀਟਰ ਦਾ ਇਹਦਾ ਡੀਜ਼ਲ ਟੈਂਕ ਇਹਦਾ ਅਸੀਂ ਲਾਇਆ ਹੈਗਾ।
ਅੱਛਾ, ਠੀਕ ਹੈ, ਠੀਕ ਹੈ ਜੀ।
ਡੀਜ਼ਲ ਪਾਉਣ ਵਾਸਤੇ ਕਸਟਮਰ ਨੂੰ ਬਹੁਤ ਈਜ਼ੀਲੀ ਰਹੂਗਾ ਜੀ।
ਅੱਛਾ, ਆਹ ਡੀਜ਼ਲ ਟੈਂਕ ਆ।
ਇਹ ਡੀਜ਼ਲ ਟੈਂਕ ਆ ਜੀ।
ਠੀਕ ਹੈ ਜੀ, 85 ਲੀਟਰ ਦਾ ਪਿਆ।
ਜੀ,
ਠੀਕ ਹੈ।
ਔਰ ਮਡਗਾਰਡ ਵਗੈਰਾ ਕੰਪਨੀ ਤੋਂ ਲਾ ਕੇ ਆ ਰਹੇ ਆ ਜੀ,
ਅੱਛਾ, ਮਤਲਬ ਟੋਟਲੀ ਸਮਾਨ ਪਿੱਛੋਂ ਕੰਪਨੀ ਵੱਲੋਂ ਹੀ ਲਾ ਕੇ ਆਉਂਦਾ ਵਾ।
ਕੰਪਨੀ ਵੱਲੋਂ ਹੀ ਲਾ ਕੇ ਆ ਰਿਹਾ।
ਹਾਂ,
ਦੋਨੇ ਪਾਸੇ ਦੀ ਫੁੱਟਰੈਸਟ ਹੈਗੇ ਆ ਜੀ।
ਠੀਕ ਹੈ ਜੀ।
ਔਰ ਇਹਦੇ ਵਿੱਚ ਸਾਡੇ ਤਿੰਨ ਮਾਡਲ ਆ ਰਹੇ ਆ, ਜਿੱਦਾਂ ਇਹ 12+12, ਇੱਕ ਸਾਡਾ 24+24 ਆ ਰਿਹਾ 48 ਸਪੀਡ ਦੇ ਵਿੱਚ।
ਹਾਂਜੀ। ਅੱਛਾ ਅੱਛਾ।
48 ਸਪੀਡ ਦੇ ਵਿੱਚ ਇੰਡੀਆ 'ਚ ਕੋਈ ਟਰੈਕਟਰ ਨਹੀਂ ਹੈਗਾ ਜੀ। ਔਰ ਇੱਕ 12+12 'ਚ ਕਰੀਪਰ ਗੇਅਰ ਆ ਰਿਹਾ ਸਾਡਾ
ਓਏ ਵਾਹ, ਫਿਰ ਤਾਂ kartar ਨੇ ਫੱਟੇ ਚੱਕ ਤੇ ਇਸ ਵਾਰ ਹੈ, ਸਿਰਾ ਹੀ ਲਾਇਆ ਪਿਆ।
ਜੀ। ਮਤਲਬ ਹਰੇਕ ਪਾਸਿਓਂ ਜਿੱਦਾਂ ਦੀ ਕਸਟਮਰ ਦੀ ਡਿਮਾਂਡ ਸੀ ਉਸੇ ਹਿਸਾਬ ਨਾਲ ਚੱਲੇ
ਕਿਉਂਕਿ ਨਹੀਂ, ਮੈਨੂੰ ਇਹ ਚੀਜ਼ ਮੈਨੂੰ ਲੱਗਿਆ ਸ਼ਾਇਦ ਪਹਿਲਾਂ ਜਿਹੜਾ ਟਰੈਕਟਰ ਆ ਨਾ ਪਿੱਛੇ ਸਟੈਂਡ ਕਿਸ ਹਿਸਾਬ ਨਾਲ ਤੁਸੀਂ ਬਣਾਇਆ ਹੋਇਆ ਵੀ, ਉਹਦਾ ਮੈਨੂੰ ਇਹ ਨਹੀਂ ਪਤਾ ਸੀ ਵੀ ਟਰੈਕਟਰ ਤੇ ਟਰੈਕਟਰ ਖੜਾ ਵਾ।
ਜੀ। ਨਹੀਂ, ਜੋ ਸਿਰਫ ਅਸੀਂ ਲੈਫਟ ਦੀ ਕਪੈਸਿਟੀ ਦਿਖਾਉਣ ਵਾਸਤੇ ਔਰ ਫਰੰਟ ਲੈਫਟ ਟਰੈਕਟਰ ਦੀ ਦਿਖਾਉਣ ਵਾਸਤੇ ਵੀ, ਮਤਲਬ ਇੰਨਾ ਵਜ਼ਨ ਚੱਕ ਕੇ ਵੀ ਟਰੈਕਟਰ ਫਰੰਟ ਲੈਫਟ ਨਹੀਂ ਕਰਦਾ ਆਪਣਾ ਇਹ।
ਹਾਂ ਹਾਂ। ਅੱਛਾ, ਮਤਲਬ ਉਹ ਪੂਰਾ ਆਪਦੇ ਖੜਾ ਹੀ ਆ।
ਜੀ ਬਿਲਕੁਲ, ਹਾਂਜੀ,
ਠੀਕ ਹੈ, ਠੀਕ ਹੈ। ਟਰੈਕਟਰ ਦੇ ਉੱਤੇ ਟਰੈਕਟਰ ਚੜਿਆ। ਮੈਂ ਇਹ ਚੀਜ਼ ਪਹਿਲੀ ਵਾਰੀ ਦੇਖੀ। ਤੁਸੀਂ ਦੇਖ ਸਕਦੇ ਵੀ ਟਰੈਕਟਰ ਦੀ ਪਾਵਰ ਕਿੰਨੀ ਕੁ ਜ਼ਿਆਦਾ ਹੋਊਗੀ, ਜਿੱਦਾਂ ਦਾ ਇਹ ਮਾਡਲ ਆ ਵੀ ਟਰੈਕਟਰ ਨੇ ਟਰੈਕਟਰ ਪਿੱਛੋਂ ਚੱਕਿਆ ਹੋਇਆ ਵਾ। ਤੇ 24 ਕੁਇੰਟਲ ਟਰੈਕਟਰ ਦਾ weight ਆ ਤੇ 36 ਕੁਇੰਟਲ ਦੀ ਇਹਦੀ 32 ਕੁਇੰਟਲ ਦੀ ਕਪੈਸਿਟੀ ਆ ਵੀ, ਫਿਰ ਵੀ ਮੂਹਰੋਂ ਟਰੈਕਟਰ ਚੱਕਿਆ ਨਹੀਂ ਜਾਂਦਾ ਹੈਗਾ।
32 ਕੁਇੰਟਲ, 32 ਕੁਇੰਟਲ ਲੈਫਟ ਕਪੈਸਿਟੀ ਆ ਦੀ।
32 ਕੁਇੰਟਲ ਤੱਕ ਉਹ ਟਰਾਲੀ ਖਿੱਚ ਸਕਦਾ ਵਾ। ਠੀਕ ਹੈ ਜੀ,
ਮਤਲਬ 32 ਕੁਇੰਟਲ ਤੱਕ ਲੈਫਟ ਦੇ ਨਾਲ weight ਚੱਕ ਸਕਦਾ।
ਠੀਕ ਹੈ ਜੀ।
ਅੱਜ ਤੱਕ ਜਿੰਨੇ ਵੀ ਇੰਡੀਆ ਦੇ ਵਿੱਚ ਮਤਲਬ ਇੰਪਲੀਮੈਂਟ ਹੈਗੇ ਆ, ਮਤਲਬ ਜਿੰਨੇ ਵੀ ਭਾਰੇ ਹੈਗੇ ਆ, ਉਹ ਹਰੇਕ ਇੰਪਲੀਮੈਂਟ ਈਜ਼ੀਲੀ ਚੱਕੂਗਾ ਜੀ।
ਹਾਂਜੀ। ਤੇ ਜਿਹੜਾ ਤੁਸੀਂ ਇੱਕ ਹੋਰ ਕਹਿ ਰਹੇ ਹੋ ਟਰੈਕਟਰ 4 ਕਿਹੜਾ 12x12, ਕਿਹੜਾ ਤੁਸੀਂ ਮਾਡਲ ਕਹਿ ਰਹੇ ਸੀਗੇ, ਜਿਹੜਾ ਇੰਡੀਆ 'ਚ ਸਿਰਫ ਤੁਹਾਡੇ ਕੋਲੇ ਹੀ ਆ ਰਿਹਾ ਵਾ?
ਹਾਂਜੀ, ਇਹ 12 ਬਾਈ 12 ਆ। ਹਾਂਜੀ, ਮਤਲਬ 24 ਪਲੱਸ 24 ਜਿਹੜਾ ਇਹਦੇ ਵਿੱਚ 24 ਪਲੱਸ 24 ਗੇਅਰ ਆਉਣਗੇ।
ਹਾਂ, 24 ਪਲੱਸ 24। ਹਾਂਜੀ।
75 36 ਦੇ ਵਿੱਚ ਹੀ, 78 36 ਦੇ ਵਿੱਚ।
ਠੀਕ ਹੈ। ਅੱਛਾ, ਉਹ ਸਿਰਫ ਪਹਿਲਾਂ ਤੁਹਾਡੇ ਕੋਲ ਹੀ ਆ ਰਿਹਾ ਪੂਰੇ ਇੰਡੀਆ ਦੇ ਵਿੱਚ?
ਹਾਂ, ਇਹ ਇੰਡੀਆ ਵਿੱਚ ਹੋਰ ਕਿਸੇ ਨੇ ਨਹੀਂ ਬਣਾਇਆ ਜੀ, ਆਪਾਂ ਬਣਾਇਆ ਉਹ।
ਠੀਕ ਹੈ ਜੀ। ਅੱਛਾ, ਤੇ ਇਹਦੀ ਪ੍ਰਾਈਸਿੰਗ ਕੀ ਰਹਿੰਦੀ ਆ?
ਇਹਦਾ ਪ੍ਰਾਈਸ ਹੈਗਾ ਜੀ 16,25,000 ਰੁਪਇਆ। ਮੇਲੇ ਵਾਸਤੇ ਆਪਾਂ 16 ਲੱਖ ਦਾ ਦੇ ਰਹੇ ਹਾਂ
ਅੱਛਾ, ਇੱਥੇ ਮਤਲਬ 25,000 ਡਿਸਕਾਊਂਟ ਤੇ ਆ।
ਜੀ। ਜਿਹੜਾ 24 ਪਲੱਸ 24 ਆਪਣਾ ਆ ਰਿਹਾ 48 ਸਪੀਡ ਵਾਲਾ
ਠੀਕ ਹੈ ਜੀ। ਠੀਕ ਹੈ ਜੀ। ਪਾਵਰ 500 ਆਵਰਸ ਤੇ ਸਰਵਿਸ ਇਹਦੀ ਇੰਟਰਵਲ ਹੁੰਦੀ ਆ।
ਜੀ।
ਠੀਕ ਹੈ। ਅੱਛਾ, ਠੀਕ ਹੈ ਜੀ।
ਉਹਦਾ ਜਿਹੜਾ ਰੇਟ ਆ 16,80,000 ਰੁਪਇਆ ਜੀ।
ਮੇਲੇ ਦੇ ਵਿੱਚ 78 36 ਮਾਡਲ kartar ਵਾਲਿਆਂ ਦਾ।
ਜੀ।
ਠੀਕ ਹੈ ਜੀ। ਤੇ ਹੋਰ ਆਪਣੇ ਕੋਲ ਨੈਕਸਟ 45 36 ਕਰ।
ਔਰ ਇਧਰ ਆਪਣਾ ਆ ਗਿਆ ਜੀ kartar 45 36 4 ਵੀਲ ਡਰਾਈਵ ਦੇ ਵਿੱਚ, ਕਰਾਰੋ ਫਰੰਟ ਐਕਸਲ ਦੇ ਨਾਲ ਦੇ ਰਹੇ ਹਾਂ ਆਪਾਂ ਜੀ।
ਅੱਛਾ, ਠੀਕ ਹੈ ਜੀ।
ਪਹਿਲੀ ਵਾਰ ਲਾਂਚ ਕੀਤਾ 4 ਵੀਲ ਡਰਾਈਵ ਦੇ ਵਿੱਚ ਆਪਾਂ, ਔਰ ਆਲੂਆਂ ਦੀ ਖੇਤੀ ਵਾਸਤੇ ਬੈਸਟ ਟਰੈਕਟਰ ਆ ਇਹ।
ਠੀਕ ਹੈ ਜੀ। ਅੱਛਾ,
ਤਾਂ ਜਿੱਦਾਂ ਕੋਈ ਕਸਟਮਰ ਥੋੜੀ ਖੇਤੀ ਵਾਲਾ ਵੀ ਹੈਗਾ, ਮਤਲਬ 20 25 ਕਿੱਲੇ ਦੀ ਖੇਤੀ ਵਾਲੇ ਵਾਸਤੇ ਵੀ ਟਰੈਕਟਰ ਬੈਸਟ ਹੈਗਾ ਜੀ।
ਹਾਂਜੀ। ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਜ਼ਿਆਦਾ ਪਾਵਰਫੁਲ ਆ, ਮੈਨੂੰ ਤਾਂ ਤੁਹਾਡੇ ਸਾਰੇ ਟਰੈਕਟਰ ਹੀ ਮਤਲਬ ਬਹੁਤ ਜ਼ਿਆਦਾ ਹੈਵੀ ਡਿਊਟੀ ਵਾਲੇ ਲੱਗਦੇ ਪਏ ਆ।
ਜੀ ਬਿਲਕੁਲ, ਹਾਂਜੀ ਹਾਂ
ਮੈਨੂੰ ਲੱਗਦਾ ਇਹ ਵੀ ਬਹੁਤ, ਜਿਵੇਂ ਦੇਖਣ ਨੂੰ ਮਾਡਲ ਲੱਗਦਾ, ਚਾਹੇ ਦੇਖਣ ਨੂੰ ਥੋੜੀ ਛੋਟੀ ਸਾਈਜ਼ ਦਾ ਵਾ, ਪਰ ਪਾਵਰ ਮੈਨੂੰ ਇਹਦੀ ਵੀ ਲੱਗਾ ਵੀ ਜਿੱਦਾਂ ਦੀ ਤੁਹਾਡੀ ਟਾਇਰ ਦੀ ਕੁਆਲਿਟੀ ਆ, ਇਦਾਂ ਦੀ ਮੈਨੂੰ ਲੱਗਦਾ ਵੀ ਕੋਈ ਕੰਪਨੀ ਹੀ ਦਿੰਦੀ।
ਜੀ,
ਜਿਵੇਂ ਤੁਸੀਂ ਕਹਿ ਰਹੇ ਹੋ ਵੀ MRF ਦਾ ਤੁਸੀਂ ਟੌਪ ਮਾਡਲ ਦੇ ਜਿਹੜੇ ਟਾਇਰ ਨੇ ਬੈਸਟ ਕੁਆਲਿਟੀ ਦੇ, ਉਹ ਤੁਸੀਂ ਆਪਦੇ ਟਰੈਕਟਰ ਦੇ ਵਿੱਚ ਯੂਜ਼ ਕਰਦੇ ਹੋ।
ਨਹੀਂ ਲਾਉਂਦੇ। ਸਾਡਾ ਜਿਹੜਾ 78 36 ਦੇ ਵਿੱਚ ਸਾਡੇ BKT ਲੱਗ ਕੇ ਆ ਰਹੇ ਆ, ਔਰ ਬਾਕੀ ਸਾਰੇ ਮਾਡਲ ਦੇ ਵਿੱਚ ਸਾਡੇ MRF ਸ਼ਕਤੀ ਲਾਈਫ ਪਲੱਸ ਲੱਗ ਕੇ ਆ ਰਹੇ
ਅੱਛਾ, ਹਾਂ, ਕਿਉਂਕਿ BKT ਤਾਂ ਆਪਾਂ ਦੇਖਦੇ ਹਾਂ ਵੀ ਆਮ ਹੀ ਕਾਫੀ ਟਰੈਕਟਰ ਜਿਹੜੇ ਵੱਡੇ ਬ੍ਰਾਂਡ ਦੇ ਉਹਨਾਂ ਦੇ ਵਿੱਚ ਆਉਂਦਾ ਹੀ ਹੈ, ਪਰ MRF ਸ਼ਕਤੀ ਪਲੱਸ ਇਹ ਚੀਜ਼ ਮੈਂ ਫਸਟ ਟਾਈਮ ਦੇਖ।
ਜੀ। ਹਾਂਜੀ ਹਾਂ, ਉਹ ਸਾਰੇ ਟਰੈਕਟਰਾਂ ਦੇ ਵਿੱਚ ਆਪਣੇ MRF ਸ਼ਕਤੀ ਲਾਈਫ ਪਲੱਸ ਚੱਲ ਆ ਰਹੇ ਆ ਜੀ।
ਅੱਛਾ, ਠੀਕ ਹੈ।
ਹਾਂਜੀ, ਔਰ ਰੇਡੀਏਟਰ ਕੋਈ ਕੰਪਨੀ ਵੀ ਜਿਹੜੀ ਹੈਗੀ ਆ ਉਹ ਕਾਪਰ ਨਹੀਂ ਦੇ ਰਹੀ, ਆਪਣਾ 100% ਕਾਪਰ ਆ ਜੀ।
ਹਾਂਜੀ, ਓਕੇ, ਠੀਕ ਹੈ ਜੀ।
ਮਤਲਬ ਦੂਸਰੇ ਸਾਰੇ ਕਾਪਰ ਦਾ ਰੇਡੀਏਟਰ ਆ ਜੀ।
100% ਕਾਪਰ ਦਾ ਰੇਡੀਏਟਰ। ਠੀਕ ਹੈ। ਤੇ ਇਹਨਾਂ ਦੀ ਸਾਰਿਆਂ ਦੀ ਸਰਵਿਸਿਜ਼ 500 500 ਦੇ 500 ਘੰਟੇ ਦੀ ਰਹਿੰਦੀ ਹੈ।
ਸਾਰਿਆਂ ਦੀ ਸਰਵਿਸ 500 ਘੰਟੇ ਦੇ ਜੀ। ਜੀ ਬਿਲਕੁਲ।
ਠੀਕ ਹੈ। ਤੇ ਇਹਦੀ ਪ੍ਰਾਈਸਿੰਗ ਕੀ ਆ ਆਪਾਂ ਨੂੰ 45 36 ਦੀ?
ਇਹਦੀ ਪ੍ਰਾਈਸਿੰਗ ਹੈਗੀ ਆ ਜੀ 8,69,000 ਆ, ਮੇਲੇ ਵਾਸਤੇ ਆਪਾਂ 8,44,000 ਦੇ ਰਹੇ
ਅੱਛਾ, ਤੇ ਜਿਵੇਂ ਹੁਣ ਕਿਸੇ ਨੇ ਬਾਏ ਕਰਨਾ ਵਾ, ਇਹਦੀ ਪਹਿਲਾਂ ਬੁਕਿੰਗ ਵਗੈਰਾ ਕਰਾਉਣੀ ਪੈਂਦੀ ਆ?
ਹਾਂਜੀ, ਬੁਕਿੰਗ ਕਰਵਾਉਣੀ ਪਊਗੀ ਤੇ ਇੱਕ ਹਫ਼ਤੇ ਬਾਅਦ ਟਰੈਕਟਰ ਆਪਾਂ ਦੇ ਦਾਂਗੇ।
ਅੱਛਾ, ਤੇ ਕਿੰਨੇ ਕਿੰਨੇ ਕੁ ਟਾਈਮ ਦੀ ਵੇਟਿੰਗ ਹੁੰਦੀ ਆ?
ਬਸ ਵੱਧ ਤੋਂ ਵੱਧ ਮੋਸਟਲੀ ਇੱਕ ਹਫ਼ਤਾ।
ਹਫ਼ਤੇ ਦੀ।
ਹਾਂਜੀ ਜੀ।
ਠੀਕ ਹੈ ਜੀ। ਅੱਛਾ, ਮਤਲਬ ਕੋਈ ਸਬਸਿਡੀ ਵਗੈਰਾ ਵੀ ਇਹਦੇ ਤੇ ਹੈਗੀ ਆ ਕੋਈ?
ਹਾਂਜੀ, 45 ਜਿਹੜਾ 2 ਵੀਲ ਦੇ ਵਿੱਚ ਸਬਸਿਡੀ ਪਾਸ ਹੈਗਾ ਜੀ।
ਅੱਛਾ, ਠੀਕ ਹੈ।
ਜੀ
ਜਿਹੜੇ ਨਵੇਂ ਵਾਲੇ ਆ, ਉਹਨਾਂ ਤੇ ਹਜੇ ਮਤਲਬ ਉਹ ਚੀਜ਼ ਨਹੀਂ ਆਈ ਹੈ।
ਨਹੀਂ ਜੀ, ਉਹ ਥੋੜੇ ਟਾਈਮ ਦੇ ਵਿੱਚ ਉਹ ਵੀ ਹੋ ਜਾਏਗਾ ਜੀ।
ਠੀਕ ਹੈ। ਠੀਕ ਹੈ ਜੀ। ਮਤਲਬ ਹੌਲੀ ਹੌਲੀ ਕਰਕੇ ਜਿਵੇਂ ਮਾਡਲਸ ਅੱਗੇ ਦੀ ਅੱਗੇ ਆ ਰਹੇ, ਤੁਸੀਂ ਮਤਲਬ ਉਦਾਂ ਫੈਸਿਲਿਟੀ ਜ਼ਿਆਦਾ ਮਤਲਬ ਦੇ ਰਹੇ ਹੋ, ਆਪਸ਼ਨਸ ਵੱਧ ਦੇ ਰਹੇ ਹੋ ਆਪਾਂ।
ਜੀ ਹਾਂਜੀ ਹਾਂ। ਇਧਰ ਆਪਣਾ ਆ ਗਿਆ ਜੀ 55 ਹਾਰਸ ਪਾਵਰ ਦੇ ਵਿੱਚ K55।
K55 model kartar ਦਾ। ਠੀਕ ਹੈ ਜੀ।
ਇਹਦੇ ਵਿੱਚ ਜਿਹੜਾ ਇੰਜਨ ਆਪਣਾ ਉਹ ਵੀ kartar company ਦਾ, ਬੈਕ ਐਂਡ we kartar company ਦਾ, ਔਰ 16 ਨੂੰ 28 ਦੇ ਟਾਇਰਾਂ ਵਿੱਚ ਇਹ ਆ ਰਿਹਾ ਹੈਗਾ।
ਅੱਛਾ, ਇਹਨੂੰ ਪਾਵਰ ਸਟੀਅਰਿੰਗ ਹੈ
ਪਾਵਰ ਸਟੀਅਰਿੰਗ ਸਾਰਿਆਂ 'ਚ ਹੀ ਸਾਡਾ ਜੀ, ਮੈਨੂਅਲ
ਸਾਰਿਆਂ 'ਚ ਹੀ ਪਾਵਰ ਸਟੀਅਰਿੰਗ ਹੈ, ਤੇ ਜਿਹੜਾ ਡਿਊਲ ਕਲੱਚ ਲੱਗਿਆ ਹੋਇਆ ਸੀਗਾ ਉਧਰ, ਉਹ ਵੀ ਸਾਰਿਆਂ 'ਚ ਹੀ ਆਉਂਦਾ?
ਡਬਲ ਕਲਚ ਵੀ ਸਾਰਿਆਂ 'ਚ ਹੀ ਹੈਗਾ ਤੇ ਪਾਵਰ ਸਟੀਅਰਿੰਗ ਵੀ ਸਾਰਿਆਂ 'ਚ ਹੀ ਹੈ
ਹਾਂ, ਪਾਵਰ ਸਟੀਅਰਿੰਗ ਵਿੱਚ, ਕਿਉਂਕਿ ਜਿਵੇਂ ਪਿੱਛੇ ਟਰਾਲੀ ਭਾਰੀ ਹੁੰਦੀ ਹੈ ਤਾਂ ਸਟੀਅਰਿੰਗ ਥੋੜਾ ਜਿਹਾ ਰਿਮੂਵ ਕਰਨ ਨੂੰ ਔਖਾ ਲੱਗਦਾ ਵਾ।
ਜੀ। ਅੱਜ ਕੱਲ ਖੇਤੀ ਦੇ ਵਿੱਚ ਜੇ ਛੋਟਾ ਟਰੈਕਟਰ ਵੀ ਜਿਹੜਾ ਕਸਟਮਰ ਦੀ ਡਿਮਾਂਡ ਹੈਗੀ ਆ ਵੀ ਪਾਵਰ ਸਟੀਅਰਿੰਗ ਲੈਣਾ, ਔਰ ਪਾਵਰ ਸਟੀਅਰਿੰਗ ਸਾਡਾ ਸਾਰੇ ਮਾਡਲਾਂ 'ਚ ਹੀ ਆਉਂਦਾ ਜੀ।
ਹਾਂਜੀ। ਅੱਛਾ, ਸਾਰੇ ਮਾਡਲਾਂ ਦੇ ਵਿੱਚ ਪਾਵਰ ਸਟੀਅਰਿੰਗ ਤੁਹਾਡਾ ਆਉਂਦਾ।
ਜੀ ਹਾਂਜੀ ਜੀ, K55 ਜੀ, 55 HP ਦੇ ਵਿੱਚ।
ਅੱਛਾ, ਇਹ K55 model ਆ kartar ਵਾਲਿਆਂ ਦਾ। ਠੀਕ ਹੈ ਜੀ। ਠੀਕ ਹੈ ਜੀ। ਤੇ ਹੋਰ ਇਹਦੇ ਵਿੱਚ ਕੀ ਕੀ ਸਪੈਸ਼ਲ ਆ ਮਤਲਬ?
ਬਸ ਹੋਰ ਜਿੱਦਾਂ ਮੰਨ ਲਓ ਕਨੋਪੀ, ਮੂਹਰਲਾ ਬੰਪਰ ਵਗੈਰਾ ਪੂਰਾ ਹੈਵੀ ਡਿਊਟੀ ਆ।
ਅੱਛਾ, ਇਹ ਵੀ ਹੈਵੀ ਕੁਆਲਿਟੀ ਦੀ ਆ ਗਈ। ਠੀਕ ਹੈ, ਤੇ ਟਾਇਰ ਇਹਦੇ ਵੀ MRF ਦੀ ਆ?
MRF ਸ਼ਕਤੀ ਲਾਈਫ ਪਲੱਸ।
ਅੱਛਾ,
ਟਾਇਰ ਅਸੀਂ MRF ਤੋਂ ਬਿਨਾਂ ਹੋਰ ਕੋਈ ਪਾਉਂਦੇ ਨਹੀਂ ਜੀ।
ਸਾਰੇ ਮਾਡਲਾਂ 'ਚ ਤੁਹਾਡੇ MRF ਦੀ ਟਾਇਰ ਆ।
ਅਸੈਸਰੀ ਜਿਹੜੀ ਸਾਡੀ ਕੰਪਨੀ ਵੱਲੋਂ ਲੱਗ ਕੇ ਆਉਂਦੀ ਆ, ਇਹਦੇ ਤੇ ਜੇ ਮੰਨ ਲਓ ਕੋਈ ਵੀ ਇੰਪਲੀਮੈਂਟ ਚਲਾਉਣਾ, ਤੁਹਾਨੂੰ 1 ਕਿਲੋ ਵੀ weight ਸਾਡੇ ਕਿਸੇ ਟਰੈਕਟਰ ਦੇ ਮੂਹਰੇ ਹੋਰ ਪਾਉਣ ਦੀ ਲੋੜ ਨਹੀਂ ਪਊਗੀ, ਕਿਉਂਕਿ ਫਰੰਟ ਲੈਫਟ ਸਾਡਾ ਟਰੈਕਟਰ ਕੋਈ ਵੀ ਨਹੀਂ ਕਰਦਾ ਇਹ।
ਹਾਂ ਹਾਂਜੀ, ਠੀਕ ਹੈ, ਹੁੰਦਾ ਹੀ ਨਹੀਂ ਹੈਗਾ, ਮਤਲਬ ਸਾਰੇ ਹੀ ਤਕੜੇ ਆ, ਇੰਜਨ ਤਕੜੇ ਆ ਉਹਨਾਂ ਦੇ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ।
ਹੈਵੀ ਡਿਊਟੀ ਹੁੱਕ, ਉਸੇ ਤਰ੍ਹਾਂ ਲੈਂਚਜ ਵਗੈਰਾ, ਡਬਲ ਡਿਸਟ੍ਰੀਬਿਊਟਰ ਦਾ, ਮਲਟੀ ਸਪੀਡ ਰਿਵਰਸ ਸਪੀਡ ਕੋ ਆ ਗਿਆ ਜੀ।
ਅੱਛਾ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਜੋ ਫੈਸਿਲਿਟੀ ਟਰੈਕਟਰ ਦੇ ਵਿੱਚ ਚਾਹੀਦੀਆਂ ਟੋਟਲ ਸਾਰੀਆਂ ਹੈਗੀਆਂ
ਹਾਂ, ਸਾਰੀਆਂ ਟੋਟਲੀ ਹੈਗੀ, ਮਤਲਬ ਇੱਕ ਅੱਧੀ ਵੱਧ ਹੀ ਹੋਊਗੀ।
ਜੀ। ਜੀ ਬਿਲਕੁਲ।
ਠੀਕ ਹੈ, ਠੀਕ ਹੈ। ਤੇ ਇਹਦੀ ਪ੍ਰਾਈਸ ਕੀ ਰਹਿੰਦੀ ਆ?
ਤਾਂ ਇਹਦਾ ਪ੍ਰਾਈਸ 7,99,000 ਰੁਪਇਆ ਪ੍ਰਾਈਸ ਆ ਜੀ।
ਅੱਛਾ, MRP ਹੈ ਜਿਹੜੀ 7,74,000 ਤੇ ਇੱਥੇ ਲਾਇਆ ਹੋਇਆ, ਮਤਲਬ ਇੱਥੇ ਡਿਸਕਾਊਂਟ ਤੇ ਲੱਗਿਆ ਹੋਇਆ।
ਹਾਂਜੀ, 7,74,000 ਜੀ ਜੀ।
ਠੀਕ ਹੈ ਜੀ। ਤੇ ਇਹਦੀ ਵੇਟਿੰਗ ਵਗੈਰਾ ਕੋਈ ਹੈਗੀ ਬੁਕਿੰਗ ਤੋਂ ਬਾਅਦ ਕਿ ਹਫਤੇ 'ਚ ਹੀ ਇਹ ਵੀ ਮਿਲ ਜਾਂਦਾ?
ਬਾਕੀ ਇਹ 10 ਦਿਨ ਦੀ ਵੇਟਿੰਗ ਇਹਦੀ ਰਹੂਗੀ ਜੀ।
ਅੱਛਾ, ਮਤਲਬ ਸਾਰਿਆਂ ਦੀ ਅਲੱਗ-ਅਲੱਗ ਟਾਈਮਿੰਗ ਆ।
ਜੀ ਜੀ
ਅੱਛਾ, ਮਤਲਬ ਕੋਈ ਹਫਤੇ ਦੇ ਵਿੱਚ ਵੀ ਆਪਾਂ ਨੂੰ ਅਵੇਲੇਬਲ ਹੋ ਜਾਂਦਾ ਤੇ ਕੋਈ 10 ਦਿਨ ਦੇ ਵਿੱਚ ਵਿੱਚ ਵੀ।
ਬਿਲਕੁਲ ਜੀ ਜੀ। ਬਾਕੀ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਹੋਰ ਮਾਨਤਾਨ ਕਰਾਂਗੇ ਜੀ।
ਹਾਂਜੀ, ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਲਓ ਜੀ, ਇਹ ਸੀਗੇ ਆਪਣੇ kartar tractor ਦੇ ਜਿਹੜੇ ਇੱਥੇ ਦਾ ਸਾਰਾ ਸਟਾਲ ਹੈਂਡਲ ਕਰਦੇ ਸੀਗੇ।
ਮੋਸਟ welcome ਜੀ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕਿਸਾਨ ਮੇਲਾ ਚੱਲਦਾ ਪਿਆ ਜੀ। ਤੁਸੀਂ ਦੇਖ ਸਕਦੇ ਹੋ kartar ਜਿਹੜੇ ਹੈਗੇ kartar tractors ਵਾਲੇ, ਇਹਨਾਂ ਦੀ combines ਵੀ ਹੈਗੀਆਂ, ਪਰ ਉਧਰ ਆਪਾਂ ਹਜੇ ਗਏ ਨਹੀਂ ਹੈਗੇ। ਫਿਲਹਾਲ ਆਪਾਂ ਨੂੰ ਟਰੈਕਟਰ ਬਾਰੇ ਵਧੀਆ ਲੱਗੇ, ਆਪਾਂ ਉਹਨਾਂ ਦੀ ਐਡਸ ਵਗੈਰਾ ਕੀਤੀਆਂ ਸੀਗੀਆਂ ਤੇ ਆਪਾਂ ਨੂੰ ਟਰੈਕਟਰਾਂ ਦੇ ਮਾਡਲ ਹੀ ਬਹੁਤ ਵਧੀਆ ਲੱਗੇ, ਕਿਉਂਕਿ ਬਹੁਤ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਮਾਡਲ ਇਸ ਵਾਰ ਲਾਂਚ ਹੋਏ ਆ ਹੈਵੀ ਡਿਊਟੀ ਦੇ ਵਿੱਚ ਤੇ ਬਹੁਤ ਹੀ ਵਧੀਆ ਫੈਸਿਲਿਟੀਜ਼ ਨਾਲ ਟਰੈਕਟਰ ਨਿਊ ਲਾਂਚ ਹੋਏ ਆ। ਤੇ ਇਸੇ ਕਰਕੇ ਆਪਾਂ ਦੇਖੇ ਸੀਗੇ, ਆਪਾਂ ਦੇਖ ਕੇ ਆਪਾਂ ਇਸ ਵਾਰ ਬਾਈ ਜੀ ਕੋਲੇ ਖੜੇ ਆ ਤੇ ਬਾਈ ਜੀ ਨਾਲ ਗੱਲਬਾਤ ਕੀਤੀ ਆ। ਤੇ ਭਾਈ ਨਾਲ ਤੁਸੀਂ ਦੇਖ ਸਕਦੇ ਹੋ ਵੀ ਮੇਰੇ ਨਾਲ ਖੜੇ ਨੇ। ਜੋ ਵੀ ਮੇਰੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਬਾਕੀ ਭਾਈ ਤੁਹਾਨੂੰ ਆਪ ਦੱਸ ਦੇਣਗੇ ਵੀ ਕੀ ਦੇਣਗੇ ਉਹਨਾਂ ਨੂੰ।
ਵੱਧ ਤੋਂ ਵੱਧ ਮਾਨਤਾਨ ਕੀਤਾ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੋਸਟ welcome ਜੀ ਤੁਹਾਡਾ।
ਤੇ ਇਹ ਸੀਗਾ ਜੀ ਆਪਣਾ kartar tractor ਦਾ ਵਲੌਗ ਤੇ ਆਪਾਂ ਚੱਲਦੇ ਹਾਂ ਹੁਣ ਅੱਗੇ। Thank you ਸਰ ਬਹੁਤ ਬਹੁਤ, ਤੇ ਮਿਲਦੇ ਰਵਾਂਗੇ ਜੀ।
okay ਜੀ, ਮੋਸਟ ਓਕੇ ਜੀ, most welcome.
Okay sir, thank you sir, thank you so much.
Okay.